ਫਿਰੋਜ਼ਪੁਰ ਕੇਂਦਰੀ ਜੇਲ੍ਹ ਦੇ ਨਜ਼ਦੀਕ ਇੱਕ ਜ਼ਬਰਦਸਤ ਟੱਕਰ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਦੇ ਅਨੁਸਾਰ ਪਤਾ ਲੱਗਿਆ ਕਿ ਤਕਰੀਬਨ 6 ਵਜੇ ਦੇ ਕਰੀਬ ਇੱਕ ਕਾਲੇ ਰੰਗ ਦੀ ਨਵੀਂ ਥਾਰ ਜੇਲ੍ਹ ਦੀ ਕੰਧ ਦੇ ਨਾਲ ਟਕਰਾ ਗਈ, ਜਿਸ ਦੀ ਟੱਕਰ ਇੰਨੀ ਜ਼ਬਰਦਸਤ ਸੀ ਕਿ ਥਾਰ ਜਿਸ ਦਾ ਮੁਰਲਾ ਹਿੱਸਾ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ ਤੇ ਜੇਲ੍ਹ ਦੀ ਕੰਧ ਵੀ ਢਹਿ ਢੇਰੀ ਹੋ ਗਈ। ਲੋਕਾਂ ਦੇ ਦੱਸਣ ਮੁਤਾਬਕ ਟੱਕਰ ਇੰਨੀ ਜ਼ਬਰਦਸਤ ਸੀ ਕਿ ਥਾਰ ਦੇ ਏਅਰ ਬੈਗ ਤੱਕ ਖੁੱਲ੍ਹ ਗਏ ਅਤੇ ਮੂਹਰਲਾ ਟਾਇਰ ਜਿਹੜਾ ਫਟ ਗਿਆ। ਲੋਕਾਂ ਨੇ ਦੱਸਿਆ ਕਿ ਪਹਿਲਾਂ ਇਹ ਥਾਰ ਇੱਕ ਜੇਲ੍ਹ ਅੱਗੇ ਲੱਗੇ ਇੱਕ ਖੰਭੇ ਦੇ ਨਾਲ ਟਕਰਾਈ ਅਤੇ ਜਦ ਥਾਰ ਚਾਲਕ ਕੋਲੋਂ ਨਾ ਸੰਭਲੀ ਤਾਂ ਥਾਰ ਜਿਹੜੀ ਹੈ ਕੰਧ ਵਿੱਚ ਜਾ ਕੇ ਟਕਰਾਉਂਦੀ ਹੈ। ਫਿਲਹਾਲ ਥਾਰ ਚਾਲਕ ਠੀਕ ਠਾਕ ਦੱਸਿਆ ਜਾ ਰਿਹਾ ਤੇ ਕਾਰਨਾਂ ਦਾ ਹਾਲੇ ਪਤਾ ਲਗਾਉਣਾ ਬਾਕੀ ਹੈ।
ਮੇਰਾ ਭਾਜੀ ਨਾਮ ਹੈਗਾ ਸੈਮ ਸਾਮਾ ਜੀ।
ਅੱਜ ਕੀ ਗੱਲਬਾਤ, ਕਿਸ ਤਰ੍ਹਾਂ ਗੱਡੀ ਜਿਹੜੀ ਵੱਜੀ ਹੈ ਜੀ ਉਹਦੇ ਨਾਲ?
ਸਰ, ਗੱਡੀ ਤਾਂ ਸਰ ਪਹਿਲਾਂ ਖੰਭੇ 'ਚ ਵੱਜੀ ਹੈ ਜੀ। ਖੰਭੇ 'ਚ ਵੱਜ ਕੇ ਤੇ ਮੁੜ ਕੇ ਸੰਭਲੀ ਨਹੀਂ ਗੱਡੀ ਤੇ ਮੁੜ ਕੇ ਆ ਕੇ ਕੰਧ 'ਚ ਵੱਜੀ ਹੈ ਜੀ। ਆ ਤੁਹਾਡੇ ਸਾਹਮਣੇ ਆ, ਏਅਰ ਬੈਗ ਵੀ ਖੁੱਲ੍ਹ ਗਏ ਜੀ ਤੇ ਆਹ ਕੰਧ ਵੀ ਟੁੱਟ ਗਈ ਹੈ ਜੀ, ਤੇ ਆਪੇ ਹਿਸਾਬ ਲਾ ਸਕਦੇ ਹਾਂ ਕਿੰਨੀ ਕੁ ਸਪੀਡ ਨਾਲ ਵੱਜੀ ਹੋਊਗੀ।
ਕੋਈ ਪਤਾ ਲੱਗਿਆ ਗੱਡੀ ਕਿਹੜੀ ਸਾਈਡ ਤੋਂ ਆ ਰਹੀ ਸੀ?
ਸਰ, ਇੰਨਾ ਤਾਂ ਨਹੀਂ ਪਤਾ ਲੱਗਿਆ ਜੀ। ਮੇਰੇ ਹਿਸਾਬ ਨਾਲ ਤਾਂ ਇਹ ਵਾਲੇ ਪਾਸੋਂ ਹੀ ਆ ਰਹੀ ਸੀ ਜਿਹੜੇ ਖੰਭੇ 'ਚ ਵੱਜੀ ਹੈ ਨਾ ਜੀ। ਉੱਥੇ ਦੇਖੋ, ਉੱਥੇ ਵੀ ਉਹ ਨਿਸ਼ਾਨ ਹੈਗੇ ਆ ਜਿੰਦੇ ਪਹਿਲਾਂ ਵੱਜੀ ਖੰਭੇ 'ਚ ਤੇ ਮੁੜ ਕੇ ਇੱਥੇ ਵੱਜੀ ਆ। ਲਾਇਰਿੰਗਾਂ ਲੂਰਿੰਗਾਂ ਅਜੇ ਵਿੱਚ ਹੀ ਪਈਆਂ ਸਾਰੀਆਂ ਵਿੱਚ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਸਰ, ਨੁਕਸਾਨ ਤਾਂ ਘੱਟੋ ਘੱਟ ਲੱਖ 2 ਲੱਖ ਦਾ ਤਾਂ ਹੈਗਾ ਹੀ ਹੈ ਨੁਕਸਾਨ, ਜਿਹੜਾ ਕੰਧ ਡਿੱਗੀ ਹੋਈ ਖੰਭੇ ਦੇ ਜੇ ਵੇਖੋ, ਗੱਡੀ ਦਾ ਵੀ ਨੁਕਸਾਨ ਹੈ।